ਹਾਂਜੀ ਪਿਆਰਿਓ, ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਬਕਾਲਾ ਸਾਹਿਬ ਸਾਉਣੀ ਸਾਹਿਬ ਗੁਰਦੁਆਰੇ ਦੇ, ਜਿੱਥੇ ਹਰ ਸਮੱਸਿਆ ਦਾ ਹੱਲ ਹੋ ਜਾਂਦਾ ਦੋਸਤੋ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ। ਆ ਵੇਖੋ ਬਾਬਾ ਪਾਲਾ ਜੀ ਦੀਆਂ ਗਾਵਾਂ ਇੱਥੇ, ਨਾਲ ਹੀ ਇੱਥੇ ਦੇਖੋ ਕਿੰਨੀ ਸਫਾਈ ਨਾਲ ਰੱਖੀਆਂ ਹੋਈਆਂ ਇੱਥੇ।
ਟੇਕਣਾ ਹੈ ਬਾਬੇ ਦੇ ਅੰਦਰ।
ਆ ਵੇਖੋ ਗੱਭਰੂ ਦੇ ਆਪਾਂ ਇਸ਼ਨਾਨ ਕਰਾਉਣ ਵਾਸਤੇ ਲਿਆਏ ਸੀ ਇਹਨੂੰ ਇੱਥੇ। ਆ ਦੇਖੋ ਇੱਥੇ ਸਰੋਵਰ ਆ। ਇੱਥੇ ਇਸ਼ਨਾਨ ਕਰਨ ਦੇ ਨਾਲ ਸਾਰੇ ਦੁੱਖ ਜੋ ਸਰੀਰ ਦੇ ਉੱਤੇ ਆਏ ਹੋਏ ਆ ਕੱਟੇ ਜਾਂਦੇ ਆ। ਇੱਕ ਵਾਰੀ ਆਇਓ, ਇਸ਼ਨਾਨ ਕਰਕੇ ਜ਼ਰੂਰ ਜਾਇਓ। ਦੇਖੋ ਕਿੰਨਾ ਪਿਆਰਾ ਗੁਰਦੁਆਰਾ ਸਾਹਿਬ ਆ, ਰੂਹਾਂ ਖੁਸ਼ ਹੋ ਜਾਂਦੀਆਂ ਦੋਸਤੋ। ਹਰ ਦੁੱਖ ਦਲਿੱਦਰ ਕੱਟਿਆ ਜਾਂਦਾ ਇਸ ਜਗ੍ਹਾ ਦੇ ਉੱਤੇ। ਇਸ ਜਗ੍ਹਾ ਦੇ ਉੱਤੇ ਜ਼ਰੂਰ ਆਇਓ ਇੱਕ ਵਾਰੀ, ਤਾਂ ਕੇ ਦਰਸ਼ਨ ਕਰਕੇ ਜਾਇਓ। ਬਾਬਾ ਪਾਲਾ ਜੀ ਦੀਆਂ ਗਾਵਾਂ ਦੇ ਵੀ ਦਰਸ਼ਨ ਕਰਿਓ ਤੇ ਨਾਲੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਿਓ, ਸਾਰੇ ਦੁੱਖ ਦਲਿੱਦਰ ਕੱਟੇ ਜਾਣਗੇ ਦੋਸਤੋ। ਆਹ ਵੇਖੋ ਇੱਥੇ ਉਥੋਂ ਇਸ਼ਨਾਨ ਕਰਕੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਇੱਥੇ ਮੱਥਾ ਟੇਕਣਾ ਔਰ ਨਿਸ਼ਾਨ ਸਾਹਿਬ ਦੇ ਕਰੋ ਦਰਸ਼ਨ ਤੁਸੀਂ। ਟਾਈਮ ਕੱਢ ਕੇ ਕਿਤੇ ਆਇਓ ਦੋਸਤੋ, ਸਾਰੇ ਦੁੱਖ ਦਲਿੱਦਰ ਦੂਰ ਕਰ ਦਿੰਦਾ ਮੇਰਾ ਬਾਬਾ।